ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਅਸੀਂ ਗੱਲ ਕਰਾਂਗੇ Punjab Water Supply and Sanitation Department ਦੀ ਭਰਤੀ ਆਈ ਹੈ 2025, ਆਨਲਾਈਨ ਐਪਲੀਕੇਸ਼ਨ ਫਾਰਮ ਆ ਜੀ। ਟ੍ਰੇਨਿੰਗ ਮੈਨੇਜਰ ਪੋਸਟ ਹੈ ਜੀ ਤੇ ਡਿਪਾਰਟਮੈਂਟ ਦਾ ਨਾਮ ਹੈਗਾ Office of Head, Department of Water Supply and Sanitation, Punjab Water Works Complex, Phase 2, SAS Nagar। Post ਦਾ ਨਾਮ ਹੈਗਾ ਜੀ training manager। Purely contract base ਤੇ ਇਹ ਕੰਟਰੈਕਟ ਕੀਤਾ ਹੋਣਾ ਇੰਨੇ ਟਾਈਮ ਦਾ, ਕੰਟਰੈਕਟ ਬੇਸ ਤੇ ਤੁਹਾਡੀ ਪੋਸਟ ਹੋਏਗੀ ਜੀ, ਠੀਕ ਹੈ। ਉਸ ਤੋਂ ਬਾਅਦ ਪੋਸਟ ਪਬਲਿਸ਼ ਹੋਈ ਹੈ ਜੀ 8/10/2025 ਤੇ ਲਾਸਟ ਡੇਟ ਹੈਗੀ 24/10/2025, ਠੀਕ ਹੈ ਜੀ। ਟ੍ਰੇਨਿੰਗ ਮੈਨੇਜਰ ਹੈ ਨਾਮ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਕੁਆਲੀਫਿਕੇਸ਼ਨ ਕੀ ਚਾਹੀਦੀ? ਡਿਗਰੀ ਹੋਣੀ ਚਾਹੀਦੀ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਮਤਲਬ MBA ਕੀਤੀ ਹੋਣੀ ਚਾਹੀਦੀ ਆ ਤੇ ਸਪੈਸ਼ਲਾਈਜੇਸ਼ਨ ਹੋਣੀ ਚਾਹੀਦੀ ਹਿਊਮਨ ਰਿਸੋਰਸਿਸ ਵਿੱਚ, HR ਮਤਲਬ, ਤੇ ਐਟਲੀਸਟ 55% ਆਪਣੇ ਨੰਬਰ ਹੋਣੇ ਚਾਹੀਦੇ ਆ, ਠੀਕ ਹੈ ਜੀ। 10ਵੀਂ ਕੀਤੀ ਹੋਣੀ ਚਾਹੀਦੀ ਪੰਜਾਬੀ ਨਾਲ। ਬਾਕੀ ਤੁਸੀਂ ਆਪ ਪੜ੍ਹ ਸਕਦੇ ਹੋ। ਸੈਲਰੀ ਹੋਵੇਗੀ ਜੀ ਤੁਹਾਡੀ, which may specified by government। ਅੱਛਾ, ਸੈਲਰੀ ਹੋਊਗੀ ਤੁਹਾਡੀ 1,05,000 ਤੋਂ ਲੈ ਕੇ 1,10,000 ਪਰ ਮੰਥ, ਠੀਕ ਹੈ। ਬਾਕੀ ਨੈਗੋਸ਼ੀਏਟ ਤੁਸੀਂ ਕਰ ਸਕਦੇ ਆ ਕੁਆਲੀਫਿਕੇਸ਼ਨ ਦੇ ਬੇਸ ਤੇ ਤੇ ਐਕਸਪੀਰੀਅੰਸ ਦੇ ਬੇਸ ਤੇ। ਉਮਰ ਹੋਣੀ ਚਾਹੀਦੀ ਹੈ ਮਿਨੀਮਮ 35 ਸਾਲ, ਮੈਕਸਿਮਮ 62 ਸਾਲ, ਠੀਕ ਹੈ। ਤੇ ਕੈਂਡੀਡੇਟ ਕੋਲ 10 ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆ ਲਾਰਜ ਆਰਗੇਨਾਈਜੇਸ਼ਨ the, government and public sector, ਠੀਕ ਹੈ, ਰੈਪਿਊਟੇਟਡ ਪ੍ਰਾਈਵੇਟ ਸੈਕਟਰ। ਬਾਕੀ ਤੁਸੀਂ ਸਾਰਾ ਪੜ੍ਹ ਲਈਓ, ਜੇ ਨਹੀਂ ਪਤਾ ਲੱਗੂ ਮੈਨੂੰ ਮੈਸੇਜ ਕਰ ਦਿਓ, ਠੀਕ ਹੈ। ਬਾਕੀ ਤੁਸੀਂ ਸਾਰਾ ਪੜ੍ਹ ਸਕਦੇ ਕੀ ਕੀ ਚੀਜ਼ਾਂ। ਚਲੋ ਮੈਂ ਦੱਸ ਹੀ ਦਿੰਦਾ ਯਾਰ। ਅੱਛਾ, experience of handling training and development। ਅੱਛਾ, ਐਕਸਪੀਰੀਅੰਸ ਹੋਣਾ ਚਾਹੀਦਾ ਹੈ training and development of staff ਦਾ, ਠੀਕ ਹੈ, ਥੋੜਾ ਤੇ TNA designing. ਅੱਛਾ, ਐਕਸਪੀਰੀਅੰਸ ਹੋਣਾ ਚਾਹੀਦਾ ਆ, ਡਿਜ਼ਾਈਨਿੰਗ TNA report ਲਿਖਣੀ ਆਣੀ ਚਾਹੀਦੀ ਆ, ਠੀਕ ਹੈ। ਉਸ ਤੋਂ ਬਾਅਦ HR ਦੇ ਥੋੜ੍ਹੇ ਬਹੁਤ ਐਕਸਪੀਰੀਅੰਸ ਹੋਣੇ ਚਾਹੀਦੇ। ਉਸ ਤੋਂ ਬਾਅਦ ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕੀਤੀ ਜਾਵੇ ਤਾਂ ਇੰਟਰਵਿਊ ਪਹਿਲਾਂ ਹੋਏਗੀ, ਫਿਰ ਕੁਆਲੀਫਿਕੇਸ਼ਨ ਚੈੱਕ ਕੀਤੀ ਜਾਵੇਗੀ, ਫਿਰ ਐਕਸਪੀਰੀਅੰਸ ਦੇਖਿਆ ਜਾਵੇਗਾ। ਐਪਲੀਕੇਸ਼ਨ ਤੁਸੀਂ ਇਹਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ, ਫੀਸ ਕੋਈ ਨਹੀਂ ਲੱਗਣੀ, ਠੀਕ ਹੈ ਜੀ। ਤੇ ਬਾਕੀ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਊਗੀ ਤਾਂ ਸਾਨੂੰ ਮੈਸੇਜ ਮਾਰ ਦਈਓ। ਫਿਲਹਾਲ ਲਈ ਇੰਨਾ ਹੀ। ਲਿੰਕ ਮੈਂ ਇੱਥੇ ਥੱਲੇ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਅਪਲਾਈ ਕਰਨ ਦਾ।